ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੀ ਦਿਨ ਸਕਿਪ ਨਾ ਕੀਤਾ ਜਾਵੇ ਤੇ ਅਸੀਂ ਕੋਈ ਨਾ ਕੋਈ ਵੀਡੀਓ ਤੁਹਾਡੇ ਤੱਕ ਅਪੜਾਈਏ। ਅਸੀਂ ਹਰ ਰੋਜ਼ ਵਕਤ ਚੋਂ ਵਕਤ ਕੱਢਦੇ ਹਾਂ ਤੇ ਨਵਾਂ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ, ਇਹਨਾਂ ਦੀ ਉਮਰ ਨੂੰ ਲੰਬੇਰਾ ਕਰੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਖਿਚੜੀ ਚ ਵੇ ਲੂਣ ਭੁੱਲ ਗਈ, ਹਾਏ ਖਿਚੜੀ ਚ ਵੇ ਲੂਣ ਭੁੱਲ ਗਈ, ਮੱਖਾਂ ਮਾਰੀ ਨਾ ਲੂਣ ਭੁੱਲ ਗਈ, ਮੱਖਾਂ ਖਾ ਜਾਈ ਵੇ ਲੂਣ ਭੁੱਲ ਗਈ। ਜੇ ਤੂੰ ਮਾਰੀ ਕੜਛੀ ਵੇ ਮੈਂ ਮੱਛੀ ਵਾਂਗੂ ਤੜਫੀ ਵੇ ਮੱਖਾਂ, ਖਿਚੜੀ ਚ ਵੇ ਲੂਣ ਭੁੱਲ ਗਈ, ਮੱਖਾਂ ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰਿਆ ਛਿੱਤਰ ਵੇ ਮੈਂ ਛੱਡ ਮਰਾਂਗੀ ਪੁੱਤਰ ਵੇ ਮੱਖਾਂ, ਖਿਚੜੀ ਚ ਵੇ ਲੂਣ ਭੁੱਲ ਗਈ, ਮੱਖਾਂ ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰਿਆ ਹੀਆਂ ਵੇ ਮੈਂ ਛੱਡ ਮਰਾਂਗੀ ਧੀਆਂ ਵੇ ਮੱਖਾਂ, ਖਿਚੜੀ ਚ ਵੇ ਲੂਣ ਭੁੱਲ ਗਈ, ਮੱਖਾਂ ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਮਾਰੇ ਹੂਰੇ ਵੇ ਮੈਂ ਛੱਡ ਮਰਾਂਗੀ ਸਹੁਰੇ ਵੇ ਮੱਖਾਂ, ਖਿਚੜੀ ਚ ਵੇ ਲੂਣ ਭੁੱਲ ਗਈ, ਮੱਖਾਂ ਮਾਰੀ ਨਾ ਲੂਣ ਭੁੱਲ ਗਈ। ਜੇ ਤੂੰ ਕੱਢੀਆਂ ਅੱਖੀਆਂ ਵੇ ਮੈਂ ਛੱਡ ਮਰਾਂਗੀ ਸਖੀਆਂ ਵੇ ਮੱਖਾਂ, ਖਿਚੜੀ ਚ ਵੇ ਲੂਣ ਭੁੱਲ ਗਈ, ਮੱਖਾਂ ਮਾਰੀ ਨਾ ਲੂਣ।
ਭੁੱਲ ਗਈ। ਜੇ ਤੂੰ ਮਾਰਿਆ ਡੰਡਾ ਡਾਢਾ, ਪੈ ਜਾਣਾ ਏ ਪੰਗਾ ਵੇ ਮਖਾਂ। ਖਿਚੜੀ ਚ ਵੇ ਲੂਣ ਭੁੱਲ ਗਈ ਮਖਾਂ, ਮਾਰੀਂ ਨਾ ਲੂਣ ਭੁੱਲ ਗਈ। ਖਿਚੜੀ ਚ ਵੇ ਲੂਣ ਭੁੱਲ ਗਈ, ਹਾਏ ਖਿਚੜੀ ਚ ਵੇ ਲੂਣ ਭੁੱਲ ਗਈ ਮਖਾਂ, ਮਾਰੀਂ ਨਾ ਲੂਣ ਭੁੱਲ ਗਈ ਮਖਾਂ, ਖਾ ਜਾਈਂ ਵੇ ਲੂਣ ਭੁੱਲ ਗਈ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਤੇ ਅਸੀਂ ਕੋਸ਼ਿਸ਼ ਕੀਤੀ ਕਿ ਥੋੜ੍ਹਾ ਜਿਹਾ ਲੰਬੀ ਹੇਕ ਨਾਲੋਂ ਹਟ ਕੇ ਗਾਈਏ, ਕਿਉਂਕਿ ਲਗਾਤਾਰ ਤੁਹਾਨੂੰ ਅਸੀਂ ਲੰਬੀ ਹੇਕ ਦੇ ਲੋਕ ਗੀਤ ਸੁਣਾ ਰਹੇ ਸੀ ਤੇ ਅੱਜ ਅਸੀਂ ਥੋੜ੍ਹਾ ਜਿਹਾ ਵੱਖਰਾ ਲੋਕ ਗੀਤ ਸੁਣਾਇਆ। ਉਮੀਦ ਕਰਦੇ ਹਾਂ ਤੁਹਾਨੂੰ ਚੰਗਾ ਲੱਗੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।